The Punjab talks channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦਾ ਵਿਸ਼ਾ ਹੈ ਇੱਕ ਉਸ ਮਹਾਨ ਪੰਥਕ ਧਾਰਮਿਕ ਸ਼ਖਸੀਅਤ ਦਾ, ਜਿਨ੍ਹਾਂ ਨੇ ਦੁਨੀਆ ਵਿੱਚ ਆ ਕੇ ਐਸੇ ਕੰਮ ਕੀਤੇ, ਐਸੇ ਪਰਉਪਕਾਰੀ ਕਾਰਜ ਕੀਤੇ, ਜਿਨ੍ਹਾਂ ਕਰਕੇ ਉਹਨਾਂ ਦਾ ਨਾਂ ਹਮੇਸ਼ਾ ਜਦੋਂ ਤੱਕ ਦੁਨੀਆ ਰਹੇਗੀ ਸਤਿਕਾਰ, ਅਦਬ ਤੇ ਸ਼ਰਧਾ ਨਾਲ ਲਿਆ ਜਾਂਦਾ ਰਹੇਗਾ। ਮੇਰੀ ਮੁਰਾਦ ਹੈ ਸੰਤ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ। ਕਿਹੜਾ ਸਿੱਖ ਹੋਵੇਗਾ ਦੁਨੀਆ ਵਿੱਚ ਵਸਦਾ ਜਿਹਨੇ ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਦਾ ਨਾਂ ਨਾ ਸੁਣਿਆ ਹੋਵੇ? ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਉਹ ਮਹਾਨ ਪੁਰਖ ਹੋਏ ਨੇ ਸਹੀ ਮਾਇਨਿਆਂ ਵਿੱਚ, ਜਿਨ੍ਹਾਂ ਨੇ ਤਿੰਨ ਖੇਤਰਾਂ ਵਿੱਚ ਬਹੁਤ ਹੀ ਲਾਸਾਨੀ, ਮਾਣਮੱਤਾ ਅਤੇ ਬਹੁਤ ਹੀ ਉੱਤਮ ਕਿਸਮ ਦਾ ਕਾਰਜ ਕੀਤਾ। ਪਹਿਲੀ ਉਹਨਾਂ ਦੀ ਦੇਣ ਹੈ ਧਾਰਮਿਕ ਖੇਤਰ ਦੀ, ਦੂਜੀ ਉਹਨਾਂ ਦੀ ਦੇਣ ਹੈ ਸਮਾਜਿਕ ਖੇਤਰ ਦੀ, ਤੀਜੀ ਜਿਹੜੀ ਉਹਨਾਂ ਦੀ ਬਹੁਤ ਵਿਲੱਖਣ ਦੇਣ ਹੈ, ਜਿਹੜੀ ਮੈਂ ਸਮਝਦਾ ਉਸ ਸਮੇਂ ਲੋਕ ਸੋਚਦੇ ਵੀ ਨਹੀਂ ਸਨ ਇਸ ਬੰਨੇ, ਉਹ ਸੀ ਵਿੱਦਿਅਕ ਖੇਤਰ ਵਿੱਚ ਉਹਨਾਂ ਦੀ ਮਹਾਨ ਦੇਣ, ਜਿਹਦਾ ਪ੍ਰਭਾਵ ਹੁਣ ਵੇਖਿਆ ਜਾ ਸਕਦਾ ਹੈ। ਹੁਣ ਹੋਰ ਵੀ ਪ੍ਰਚੰਡ ਰੂਪ ਵਿੱਚ ਉਹਨਾਂ ਦਾ ਜੋ ਨਿਸ਼ਾਨਾ ਸੀ ਉਹਦੀ ਪੂਰਤੀ ਵੱਲ ਕਦਮ ਚੁੱਕੇ ਜਾ ਰਹੇ ਨੇ। ਤੋ ਸੰਤ ਅਤਰ ਸਿੰਘ ਜੀ ਮਹਾਰਾਜ ਦੀ ਜਦੋਂ ਗੱਲ ਕਰਾਂਗੇ ਮਸਤੂਆਣਾ ਸਾਹਿਬ ਵਾਲਿਆਂ ਦੀ, ਤੇ ਤਿੰਨ ਪਹਿਲੂ ਨੇ: ਧਾਰਮਿਕ, ਸਮਾਜਿਕ ਅਤੇ ਸਭ ਤੋਂ ਉੱਤੇ ਮੈਂ ਸਮਝਦਾ ਵਿੱਦਿਅਕ। ਸਭ ਤੋਂ ਪਹਿਲਾਂ ਜਦੋਂ ਵੀ ਕਿਸੇ ਅਜਿਹੀ ਮਹਾਨ ਉੱਚੀ ਸੁੱਚੀ ਸ਼ਖਸੀਅਤ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਜਨਮ ਤੋਂ ਕਰਦੇ ਹਾਂ। ਸੰਤ ਅਤਰ ਸਿੰਘ ਜੀ ਦਾ ਜਨਮ ਜ਼ਿਲ੍ਹਾ ਸੰਗਰੂਰ ਦੇ ਪਿੰਡ ਚੀਮਾ ਵਿੱਚ ਪਿਤਾ ਭਾਈ ਕਰਮ ਸਿੰਘ ਅਤੇ ਮਾਤਾ ਭੋਲੀ ਜੀ ਦੇ ਗ੍ਰਹਿ ਵਿਖੇ ਸੋਲਾਂ ਮਾਰਚ ਅਠਾਰਾਂ ਸੌ ਛਿਆਹਠ ਨੂੰ ਹੋਇਆ। ਮੁੱਢਲੀ ਸਿੱਖਿਆ ਜਿਹੜੀ ਸੀ, ਸੱਤ ਸਾਲ ਦੀ ਉਮਰ ਜਦੋਂ ਹੋਈ ਤੇ ਉਦੋਂ ਜਰਾ ਲੇਟ ਸਕੂਲੇ ਪੜ੍ਹਨੇ ਲਾਉਂਦੇ ਸਨ। ਸੱਤ ਸਾਲ ਦੇ ਹੋਏ ਤਾਂ ਉਹਨਾਂ ਨੂੰ ਸਕੂਲੇ ਭੇਜਿਆ ਗਿਆ ਵੀ ਪੜ੍ਹ ਲਿਖ ਲਓ, ਅੱਖਰੀ ਗਿਆਨ ਲੈ ਲਓ। ਬਹੁਤਾ ਜ਼ਿਆਦਾ ਸਮਾਂ ਉਹ ਸਕੂਲ ਵਿੱਚ ਟਿਕੇ ਨਹੀਂ, ਉਹਨਾਂ ਦਾ ਮਨ ਪੜ੍ਹਾਈ ਵਿੱਚ ਲੱਗਦਾ ਨਹੀਂ ਸੀ। ਉਹਨਾਂ ਦਾ ਮਨ ਭਜਨ ਬੰਦਗੀ ਵੱਲ ਸੀ ਬਚਪਨ ਤੋਂ, ਕਿਉਂਕਿ ਅਕਾਲ ਪੁਰਖ ਨੇ ਉਹਨਾਂ ਨੂੰ ਕਿਸੇ ਵਿਸ਼ੇਸ਼ ਮਕਸਦ ਲਈ ਭੇਜਿਆ ਸੀ, ਜਿਹੜਾ ਉਹਨਾਂ ਨੇ ਅੱਗੇ ਜਾ ਕੇ ਪੂਰਾ ਕੀਤਾ। ਇਸ ਕਰਕੇ ਉਹ ਸਕੂਲ ਦੀ ਪੜ੍ਹਾਈ ਜਦੋਂ ਘਰਦਿਆਂ ਨੇ ਦੇਖਿਆ ਰੁਚੀ ਨਹੀਂ ਤੇ ਉਹਨਾਂ ਨੇ ਸਕੂਲੋਂ ਹਟਾ ਲਿਆ।
ਫਿਰ ਉਹ ਜਿਵੇਂ ਜਿਵੇਂ ਥੋੜ੍ਹੇ ਜਿਹਾ ਵੱਡੇ ਹੁੰਦੇ ਗਏ, ਪਿਤਾ ਨਾਲ ਖੇਤੀਬਾੜੀ ਵਿੱਚ ਹੱਥ ਵਟਾਉਂਦੇ ਗਏ, ਪਰ ਉਹਨਾਂ ਦੀ ਧਾਰਮਿਕ ਜਿਹੜੀ ਚੇਟਕ ਸੀ ਉਹਨਾਂ ਨੂੰ ਲੱਗੀ, ਉਹ ਹੋਰ ਵੀ ਜ਼ਿਆਦਾ ਪਕੇਰੀ ਹੁੰਦੀ ਗਈ। ਇਸੇ ਦੌਰਾਨ ਉਹਨਾਂ ਨੇ ਫਿਰ ਜਦੋਂ ਮਾਤਾ ਪਿਤਾ ਨੇ ਦੇਖਿਆ ਕਿ ਇਹਨਾਂ ਦੀ ਰੁਚੀ ਧਾਰਮਿਕ ਪਾਸੇ ਵੱਲ ਜ਼ਿਆਦਾ ਹੈ ਅਤੇ ਇਹਨਾਂ ਨੂੰ ਧਾਰਮਿਕ ਵਿੱਦਿਆ ਦਿਵਾਉਣੀ ਚਾਹੀਦੀ ਹੈ। ਧਾਰਮਿਕ ਤੌਰ 'ਤੇ ਤਾਂ ਇਹ ਕਿਉਂਕਿ ਪਰਿਵਾਰ ਵੀ ਧਾਰਮਿਕ ਵਿਚਾਰਾਂ ਦਾ ਸੀ, ਇਸ ਕਰਕੇ ਜਿਹੜੇ ਨਿਰਮਲੇ ਅਤੇ ਉਦਾਸੀ ਮਹਾਂਪੁਰਖ ਇਹ ਵਿਦਵਾਨ ਗਿਣੇ ਜਾਂਦੇ ਨੇ। ਵਿਦਵਾਨ ਤਾਂ ਹੋਰ ਸੰਪਰਦਾਵਾਂ ਵਿੱਚ ਵੀ ਬਹੁਤ ਨੇ, ਪਰ ਨਿਰਮਲੇ ਅਤੇ ਉਦਾਸੀ ਇਹਨਾਂ ਨੇ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਕਰ ਰਹੇ ਨੇ ਅਤੇ ਕਰਦੇ ਰਹਿਣਗੇ। ਜਿਹੜੇ ਨਿਰਮਲਿਆਂ ਦੇ ਡੇਰੇ ਆ ਜਾਂ ਉਦਾਸੀ ਮਹਾਂਪੁਰਖਾਂ ਦੇ ਡੇਰੇ ਆ, ਉੱਥੇ ਗੁਰਬਾਣੀ ਦੀ ਸੰਥਿਆ ਦਿੱਤੀ ਜਾਂਦੀ ਹੈ। ਮੁੱਢ ਤੋਂ ਹੀ ਇਹ ਪੁੰਨ ਕਾਰਜ ਚੱਲਦਾ ਆ ਰਿਹਾ। ਤੋ ਨੇੜੇ ਤੇੜੇ ਦੇ ਜਿਹੜੇ ਪ੍ਰਸਿੱਧ ਡੇਰੇ ਸਨ ਨਿਰਮਲੇ ਮਹਾਂਪੁਰਖਾਂ ਦੇ, ਉਦਾਸੀ ਮਹਾਂਪੁਰਖਾਂ ਦੇ, ਸੇਵਾਪੰਥੀ ਮਹਾਂਪੁਰਖਾਂ ਦੇ, ਉਹਨਾਂ ਵਿੱਚ ਇਹਨਾਂ ਨੂੰ ਭੇਜਿਆ ਗਿਆ ਅਤੇ ਇਹਨਾਂ ਨੇ ਉਸ ਸਮੇਂ ਦੇ ਕੁਝ ਮਹਾਂਪੁਰਖਾਂ ਪਾਸੋਂ ਗੁਰਬਾਣੀ ਦੀ ਸੰਥਿਆ ਲਈ, ਪਾਠ ਬੋਧ ਦਾ ਗਿਆਨ ਪ੍ਰਾਪਤ ਕੀਤਾ ਅਤੇ ਇਹਨਾਂ ਦੀ ਰੁਚੀ ਜਿਹੜੀ ਸੀ ਉਹ ਹੋਰ ਜ਼ਿਆਦਾ ਧਾਰਮਿਕ ਰੰਗਤ ਦੀ ਹੋ ਗਈ। ਉਸ ਤੋਂ ਬਾਅਦ ਫਿਰ ਇੱਕ ਸਮਾਂ ਆਉਂਦਾ ਹੈ ਜਦੋਂ ਵਰਲਡ ਵਾਰ ਸੀ ਅਤੇ ਇਹ ਭਰਵੇਂ ਜੁੱਸੇ ਦੇ ਸਨ, ਤਕੜੇ ਜੁੱਸੇ ਦੇ ਸਨ। ਇਹ ਹੋਰਨਾਂ ਸਾਥੀਆਂ ਦੀ ਦੇਖਾ ਦੇਖੀ ਇਹ ਫੌਜ ਵਿੱਚ ਭਰਤੀ ਹੋ ਗਏ ਅਤੇ ਇਹ ਇਹਨਾਂ ਦੀ ਜਿਹੜੀ ਪਹਿਲੀ ਤਾਇਨਾਤੀ ਹੋਈ ਆ, ਭਰਤੀ ਹੋ ਕੇ ਜਿੱਥੇ ਇਹਨਾਂ ਨੂੰ ਤਾਇਨਾਤ ਕੀਤਾ ਗਿਆ ਭਰਤੀ ਹੋਣ ਤੋਂ ਬਾਅਦ, ਉਹ ਸੀ ਅਣਵੰਡੇ ਭਾਰਤ ਦਾ ਫਾਰ ਜਿਹੜਾ ਐਂਡ ਇਲਾਕਾ, ਜਿਹੜਾ ਬੰਨੂ ਕੋਹਾਟ, ਮੇਰੇ ਪਿਤਾ ਜੀ ਵੀ ਉੱਥੇ ਰਹੇ ਨੇ। ਬੰਨੂ ਕੋਹਾਟ ਪਹਾੜੀ ਇਲਾਕਾ, ਬਹੁਤ ਖੂਬਸੂਰਤ ਇਲਾਕਾ, ਔਰ ਇਹ ਰਾਵਲਪਿੰਡੀ ਦੇ ਨੇੜੇ ਤੇੜੇ ਇੱਧਰ ਦਰਾ ਖੈਬਰ ਵਗੈਰਾ ਇੱਧਰ ਲੱਗਦਾ ਜਿਹੜਾ ਕਬਾਇਲੀ ਇਲਾਕਾ ਬੰਨੂ ਕੋਹਾਟ, ਬੜਾ ਖੂਬਸੂਰਤ ਸ਼ਹਿਰ ਹੈ। ਕੋਹਾਟ ਵਿੱਚ ਹੋਈ ਇਹ ਪਲਟਨ ਸੀ ਤੋਪਖਾਨੇ ਦੀ, ਤੋਪਖਾਨੇ ਦੀ ਪਲਟਨ ਸੀ ਅਤੇ ਆਰਟੀਲਰੀ ਜਿਹਨੂੰ ਕਹਿੰਦੇ ਆ। ਉੱਥੇ ਇਹਨਾਂ ਦਾ ਮਨ ਨਹੀਂ ਸੀ ਲੱਗਦਾ। ਇਹਨਾਂ ਦਾ ਮਨ ਇਸ ਕਰਕੇ ਨਹੀਂ ਸੀ ਲੱਗਦਾ, ਕਹਿੰਦੇ ਸੀ ਵੀ ਤੋਪਖਾਨੇ ਰੈਜੀਮੈਂਟ ਵਿੱਚ ਮੈਨੂੰ ਨਾਮ ਸਿਮਰਨ ਲਈ, ਬੰਦਗੀ ਕਰਨ ਲਈ, ਕੀਰਤਨ ਕਰਨ ਲਈ, ਗੁਰਬਾਣੀ ਦੇ ਜਿਹੜੇ ਗ੍ਰੰਥ ਨੇ ਉਹਨਾਂ ਦਾ ਅਧਿਐਨ ਕਰਨ ਲਈ ਮੈਨੂੰ ਸਮਾਂ ਨਹੀਂ ਮਿਲਦਾ ਜਿੰਨਾ ਸਮਾਂ ਮੈਂ ਚਾਹੁੰਦਾ ਵੀ ਮੈਂ ਕੰਮ ਵੀ ਕਰਾਂ। ਇਹ ਨਹੀਂ ਵੀ ਮੈਂ ਭਰਤੀ ਹੋਇਆ ਅਤੇ ਮੈਂ ਕੰਮ ਨਾ ਕਰਾਂ, ਕੰਮ ਵੀ ਕਰਾਂ ਅਤੇ ਨਾਲ ਮੈਂ ਗੁਰਬਾਣੀ ਦਾ ਅਧਿਐਨ ਵੀ ਕਰਾਂ ਅਤੇ ਆਪਣਾ ਪੂਜਾ ਪਾਠ ਵੀ ਕਰਾਂ। ਇਹਨਾਂ ਨੇ ਫਿਰ ਆਪਣੀ ਦਿਲ ਦੀ ਜਿਹੜੀ ਵੇਦਨਾ ਸੀ ਉਹ ਸੂਬੇਦਾਰ ਦਲੇਰ ਸਿੰਘ ਇਹਨਾਂ ਦੇ ਪਲਟਨ 'ਚ ਸਨ, ਤੋਪਖਾਨੇ ਦੀ ਉਸ ਰੈਜੀਮੈਂਟ 'ਚ। ਉਹਨਾਂ ਦੇ ਨਾਲ ਆਪਣੀ ਦਿਲ ਦੀ ਗੱਲ ਸਾਂਝੀ ਕੀਤੀ। ਉਹ ਬੜੇ ਪਹਿਲਾਂ ਉਹ ਵੀ ਧਾਰਮਿਕ ਬਿਰਤੀ ਦੇ ਸਨ ਅਤੇ ਸਿੱਖ ਹੋਣ ਦੇ ਨਾਤੇ ਉਹਨਾਂ ਦੇ ਮਨ ਵਿੱਚ ਗੁਰੂ ਘਰ ਪ੍ਰਤੀ ਸ਼ਰਧਾ ਸੀ। ਉਹਨਾਂ ਨੇ ਗੱਲ ਬੁੱਝ ਲਈ। ਉਹ ਕਹਿੰਦੇ ਵੀ ਠੀਕ ਹੈ, ਤੁਸੀਂ ਨੌਜਵਾਨ ਅਤਰ ਸਿੰਘ ਜੀ ਠੀਕ ਕਹਿੰਦੇ ਹੋ ਅਤੇ ਮੈਂ ਕੁਝ ਨਾ ਕੁਝ ਕਰਦਾ। ਉਹਨਾਂ ਨੇ ਵੱਡੇ ਅਫਸਰਾਂ ਨਾਲ ਗੱਲ ਕੀਤੀ ਅਤੇ ਇਹਨਾਂ ਦੀ ਬਦਲੀ ਜਿਹੜੀ ਸੀ ਉਹ ਫਿਰ ਸਿੱਖ ਰੈਜੀਮੈਂਟ ਦੇ ਵਿੱਚ ਕਰਾ ਦਿੱਤੀ ਗਈ। ਉਹ ਸੀ ਛਪੰਜਾ ਸਿੱਖ ਰੈਜੀਮੈਂਟ, ਉਹਦੇ ਵਿੱਚ ਇਹਨਾਂ ਦੀ ਬਦਲੀ। ਪਹਿ ਪਹਿਲੀ ਜਿਹੜੀ ਭਰਤੀ ਹੋਣ ਤੋਂ ਬਾਅਦ ਤਾਇਨਾਤੀ ਹੋਈ ਉਹ ਤੋਪਖਾਨੇ 'ਚ ਹੋਈ। ਤੋਪਖਾਨਾ ਤੋਂ ਫਿਰ ਸੂਬੇਦਾਰ ਦਲੇਰ ਸਿੰਘ ਦੀ ਸਿਫਾਰਿਸ਼ 'ਤੇ ਅੰਗਰੇਜ਼ ਅਫਸਰ ਨੇ ਇਹਨਾਂ ਦੀ ਬਦਲੀ ਛਪੰਜਾ ਸਿੱਖ ਰੈਜੀਮੈਂਟ ਵਿੱਚ ਕਰ ਦਿੱਤੀ। ਉੱਥੇ ਜਾ ਕੇ ਫਿਰ ਇਹ ਗ੍ਰੰਥੀ ਸਿੰਘ ਦੇ ਨਾਲ ਤਾਲਮੇਲ ਰੱਖਣ ਲੱਗ ਪਏ। ਰੋਜ਼ ਗੁਰਦੁਆਰਾ ਸਾਹਿਬ ਜਾਣਾ ਸਵੇਰੇ ਸ਼ਾਮ, ਉਹਨਾਂ ਦੇ ਨਾਲ ਕੀਰਤਨ ਲਈ ਵੀ ਬੈਠ ਜਾਣਾ, ਕਥਾ ਵੀ ਉਹਨਾਂ ਤੋਂ ਸਿੱਖਣੀ ਅਤੇ ਗੁਰਬਾਣੀ ਦੀ ਸੰਥਿਆ ਵੀ ਹੋਰ ਜ਼ਿਆਦਾ ਅੱਗੋਂ ਜਿਹੜਾ ਧਾਰਮਿਕ ਪੁਸਤਕਾਂ ਦਾ ਅਧਿਐਨ ਉਹ ਉਹਨਾਂ ਨੇ ਕਰਨਾ ਸ਼ੁਰੂ ਕਰਤਾ। ਉਹਨਾਂ ਦਾ ਤਾਂ ਜਿਹੜਾ ਸੀ ਉਹ ਇੱਕ ਰੂਹਾਨੀ ਮੌਜ ਵਾਲਾ ਜੀਵਨ ਸ਼ੁਰੂ ਹੋ ਗਿਆ ਉੱਥੇ ਜਾ ਕੇ, ਉਹ ਸੰਤੁਸ਼ਟ ਸਨ। ਉਸ ਤੋਂ ਬਾਅਦ ਫਿਰ ਇਹ ਹੋਇਆ ਕਿ ਲੜਾਈ ਖਤਮ ਹੋ ਗਈ। ਲੜਾਈ ਖਤਮ ਹੋ ਗਈ ਅਤੇ ਫੌਜ ਨੇ ਕੁਝ ਰਿਜ਼ਰਵ ਜਿਹੜੇ ਸੀ ਉਹ ਘਰਾਂ ਨੂੰ ਭੇਜਣੇ ਸ਼ੁਰੂ ਕਰ ਦਿੱਤੇ। ਇਹਨਾਂ ਨੇ ਆਪਣਾ ਨਾਂ ਉੱਥੇ ਵੀ ਮਨ ਇਹਨਾਂ ਦਾ ਬੜਾ ਟਿਕਿਆ ਨਹੀਂ, ਕਿਉਂਕਿ ਭਜਨ ਬੰਦਗੀ ਕਰਨ ਵਾਲਿਆਂ ਦੀ ਦੁਨੀਆ ਨਿਰਾਲੀ ਹੁੰਦੀ ਹੈ, ਉਹ ਦੁਨੀਆ ਹੋਰ ਹੁੰਦੀ ਹੈ। ਉਹ ਤਾਂ ਇੱਕ ਵੱਖਰੇ ਕਾਰਜ ਲਈ ਆਏ ਹੁੰਦੇ ਨੇ। ਉਹਨਾਂ ਨੇ ਫਿਰ ਆਪਣਾ ਨਾਂ ਰਿਜ਼ਰਵਾਂ 'ਚ ਪਵਾ ਲਿਆ, ਆਪ ਕਹਿ ਕੇ ਪਵਾਇਆ, ਹਾਲਾਂਕਿ ਪਾਇਆ ਨਹੀਂ ਕਿਸੇ ਨੇ। ਉਹਨਾਂ ਨੇ ਕਿਹਾ ਮੇਰਾ ਨਾਮ ਵੀ ਰਿਜ਼ਰਵਾਂ 'ਚ ਪਾ ਲਓ। ਅਤੇ ਫਿਰ ਮਨਜ਼ੂਰੀ ਮਿਲਦੀ ਹੁੰਦੀ ਹੈ, ਰੂਲ ਐਂਡ ਰੈਗੂਲੇਸ਼ਨ ਇਹ ਨੇ ਕਿ ਮਨਜ਼ੂਰੀ ਮਿਲਦੀ ਹੈ, ਫਿਰ ਉਹ ਘਰਾਂ ਨੂੰ ਤੋਰ ਦਿੰਦੇ ਨੇ ਤਨਖਾਹ ਦੇ ਕੇ ਉਸ ਮਹੀਨੇ ਦੀ। ਅਣਦੱਸੀ ਮੰਜ਼ਿਲ ਵੱਲ ਕਿੱਥੇ ਪਹੁੰਚੇ ਜੀ? ਪਹੁੰਚੇ ਉਹ ਸਿੱਧੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਤਖਤ ਸ਼੍ਰੀ ਅਬਚਲ ਹਜ਼ੂਰ ਸਾਹਿਬ ਨੰਦੇੜ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਬ੍ਰਹਮਲੀਨ ਹੋਏ, ਗੋਦਾਵਰੀ ਨਦੀ ਦੇ ਕੰਢੇ ਉੱਤੇ ਦਰਸ਼ਨ ਕੀਤੇ, ਮਨ ਨੂੰ ਠੰਡ ਪੈ ਗਈ। ਫਿਰ ਉਹ ਪਟਨਾ ਸਾਹਿਬ, ਰਿਸ਼ੀਕੇਸ਼, ਪ੍ਰਯਾਗ, ਹੈਦਰਾਬਾਦ ਅਤੇ ਹੋਰ ਜਿਹੜੇ ਇਲਾਹਾਬਾਦ ਅਤੇ ਜਿਹੜੇ ਮਥੁਰਾ, ਵਰਿੰਦਾਵਨ, ਇਹ ਆਪਣੇ ਸ਼੍ਰੀ ਦਰਬਾਰ ਸਾਹਿਬ amritsar ਸਾਹਿਬ, ਸ਼੍ਰੀ ਤਰਨਤਾਰਨ ਸਾਹਿਬ, ਸ਼੍ਰੀ ਨਨਕਾਣਾ ਸਾਹਿਬ, ਅਨੇਕ ਗੁਰਦੁਆਰਾ ਸਾਹਿਬਾਨ ਦੇ ਉਹਨਾਂ ਨੇ ਦਰਸ਼ਨ ਦਿਦਾਰੇ ਫਿਰ ਮੁਕਤ ਹੋ ਕੇ ਤੇ ਨੌਕਰੀ ਤੋਂ ਮੁਕਤ ਹੋ ਗਏ। ਫਿਰ ਪਹਿਲਾਂ ਸਭ ਤੋਂ ਉਹ ਹਜ਼ੂਰ ਸਾਹਿਬ ਗਏ। ਉਸ ਤੋਂ ਬਾਅਦ ਉਹਨਾਂ ਨੇ ਬਹੁਤ ਸਾਰੇ ਗੁਰਦੁਆਰਾ ਸਾਹਿਬਾਨ, ਇਤਿਹਾਸਕ ਗੁਰਦੁਆਰਾ ਸਾਹਿਬਾਨ ਦਾ ਜਨਮ ਸਥਾਨ ਸ਼੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਦਿਦਾਰੇ ਵੀ ਕੀਤੇ ਅਤੇ ਆਪਣੇ ਮਨ ਨੂੰ ਬਹੁਤ ਸਕੂਨ ਮਹਿਸੂਸ ਕੀਤਾ। ਇੱਥੇ ਮੈਂ ਇਹ ਜ਼ਿਕਰ ਕਰਨਾ ਚਾਹੁੰਦਾ ਕਿ ਜਦੋਂ ਉਹ ਫੌਜ ਛੱਡ ਕੇ ਤੁਰੇ ਅਤੇ ਉੱਥੋਂ ਕੋਹਾਟ ਤੋਂ ਲੈ ਕੇ ਹਿਸਾਬ ਲਾ ਲਓ ਕਿੰਨਾ ਰਸਤਾ ਬਣਦਾ, ਉਹ ਪੈਦਲ ਚੱਲ ਕੇ ਇਹਨਾਂ ਕਦਮਾਂ ਨਾਲ ਚੱਲ ਕੇ, ਇੰਨੀ ਭਾਵਨਾ ਸੀ, ਸੱਚਖੰਡ ਸ਼੍ਰੀ ਅਬਚਲ ਨਗਰ ਹਜ਼ੂਰ ਸਾਹਿਬ ਨੰਦੇੜ ਪਹੁੰਚੇ ਅਤੇ ਉੱਥੇ ਦਰਸ਼ਨ ਕੀਤੇ, ਅਰਦਾਸਾਂ ਕੀਤਾ, ਸੱਚੇ ਪਾਤਸ਼ਾਹ ਬਲ ਬਖਸ਼ੋ, ਸੇਵਾ ਲਓ ਆਪਣੀ, ਆਪਣੇ ਦਰ ਘਰ ਦੀ ਸੇਵਾ ਲਓ। ਫਿਰ ਮੈਂ ਦੱਸਿਆ ਉਹਨਾਂ ਨੇ ਗੁਰਦੁਆਰਾ ਸਾਹਿਬਾਨ ਦਾ ਰਟਨ ਕੀਤਾ, ਦਰਸ਼ਨ ਦਿਦਾਰੇ ਕੀਤੇ ਅਤੇ ਫਿਰ ਉਹ ਆ ਗਏ punjab. ਸੰਤ ਅਤਰ ਸਿੰਘ ਜੀ ਮਹਾਰਾਜ ਇਸ ਸਮੇਂ ਦੇ ਦੌਰਾਨ ਕੀਰਤਨ ਵਿੱਚ ਬਹੁਤ ਪਰਪੱਕ ਹੋ ਗਏ ਸੀ। ਆਵਾਜ਼ ਉਹਨਾਂ ਦੀ ਬਹੁਤ ਸੁਰੀਲੀ, ਅਤਿ ਸੁਰੀਲੀ, ਅਤਿ ਪ੍ਰਭਾਵਸ਼ਾਲੀ। ਜਿਹੜਾ ਸੁਣਦਾ ਸੀ ਉਹ ਕੀਲਿਆ ਜਾਂਦਾ ਸੀ, ਮੰਤਰ ਮੁਗਧ ਹੋ ਜਾਂਦਾ ਸੀ, ਜੁੜ ਜਾਂਦਾ ਸੀ, ਕਿਉਂਕਿ ਸੰਤ ਅਤਰ ਸਿੰਘ ਜੀ ਮਹਾਰਾਜ ਦਾ ਕੀਰਤਨ ਗਾਇਨ ਕਰਨ ਦਾ ਜਿਹੜਾ ਢੰਗ ਸੀ, ਧਾਰਨਾਵਾਂ ਨਾਲ ਕੀਰਤਨ ਕਰਦੇ ਸਨ, ਗੁਰਬਾਣੀ ਦੇ ਸ਼ਬਦ ਦੀ ਟੇਕ ਰੱਖ ਕੇ ਵਿਆਖਿਆ ਕਰਦੇ ਸਨ। ਵਿਆਖਿਆ ਤਾਂ ਉਦੋਂ ਵੀ ਕਮਾਲ ਦੀ, ਜਿਨ੍ਹਾਂ ਨੇ ਸੁਣੀ ਹੈ, ਜਿਨ੍ਹਾਂ ਨੇ ਆਨੰਦ ਮਾਣਿਆ ਹੈ, ਉਹ ਤਾਂ ਉਹਨਾਂ ਦੀ ਹੋ ਕੇ ਰਹਿ ਗਏ। ਬਹੁਤ ਪ੍ਰਚਾਰ ਵੱਖ-ਵੱਖ ਇਲਾਕਿਆਂ 'ਚ, ਦੂਰ ਦਰਾਜ਼ ਦੇ ਇਲਾਕਿਆਂ 'ਚ ਜਾ ਕੇ, ਜਿੱਥੇ ਕੋਈ ਜਾਣ ਤੋਂ ਕਤਰਾਉਂਦਾ ਸੀ, ਲੋਕ ਕਹਿੰਦੇ ਸੀ ਬੜੇ ਅਪਹੁੰਚ ਇਲਾਕੇ, ਉੱਥੋਂ ਤੱਕ ਪਹੁੰਚ ਕੇ ਉਹਨਾਂ ਨੇ ਸਿੱਖੀ ਦਾ ਹੋਕਾ ਦਿੱਤਾ, ਗੁਰਬਾਣੀ ਦਾ, ਸਰਬ ਸਾਂਝੀਵਾਲਤਾ ਦਾ, ਸਾਰਿਆਂ ਨੂੰ ਪਿਆਰ ਕਰਨ ਦਾ, ਸਾਰਿਆਂ ਨੂੰ ਆਪਣੇ ਕਲਾਵੇ ਵਿੱਚ ਲੈਣ ਦਾ। ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨ ਦਿਸੇ ਬਾਹਰਾ ਜੀਓ, ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ। ਇਹ ਉਪਦੇਸ਼ ਉਹਨਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਸਰਬੱਤ ਦੇ ਭਲੇ ਦਾ ਉਪਦੇਸ਼ ਗੁਰਬਾਣੀ ਦੇ ਕੀਰਤਨ ਰਾਹੀਂ ਦਿੱਤਾ। ਸੰਤ ਅਤਰ ਸਿੰਘ ਜੀ ਮਹਾਰਾਜ ਦੇ ਨਾਲ ਫਿਰ ਢੋਲਕ ਵਾਲਾ ਤੇ ਚਿਮਟਿਆਂ ਵਾਲੇ, ਛੈਣਿਆਂ ਵਾਲੇ, ਖੜਤਾਲਾਂ ਵਾਲੇ, ਐਸਾ ਅਲੌਕਿਕ ਸਮਾਂ ਵੱਜਦਾ। ਕੀਰਤਨ ਦੀ ਤਾਂ ਕਿਆ ਹੀ ਬਾਤ ਹੈ। ਕੀਰਤਨ ਕੁਝ ਸੰਤਾਂ ਮਹਾਂਪੁਰਖਾਂ ਦੀ ਜਦੋਂ ਜ਼ਿਕਰ ਦੀ ਗੱਲ ਹੁੰਦੀ ਹੈ ਨਾ, ਤੇ ਉਹਦੇ ਵਿੱਚ ਸੰਤ ਸੁਜਾਨ ਸਿੰਘ ਜੀ ਤੇ ਮਹੰਤ ਗੱਜਾ ਸਿੰਘ ਜੀ, ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਕਲੇਰਾਂ ਵਾਲੇ ਕੀਰਤਨ ਦੇ ਬਹੁਤ ਵੱਡੇ ਆਸ਼ਿਕ ਸਨ। ਇਸੇ ਤਰ੍ਹਾਂ ਸੰਤ ਬਾਬਾ ਈਸ਼ਰ ਸਿੰਘ ਰਾੜੇ ਵਾਲੇ, ਉਹ ਵੀ ਫੌਜ ਸਨ, ਉਹਨਾਂ ਦਾ ਜ਼ਿਕਰ ਫੇਰ ਕਿਸੇ ਐਪੀਸੋਡ ਵਿੱਚ ਕਰਾਂਗੇ। ਉਹ ਉਹ ਵੀ ਬਹੁਤ ਵੱਡੇ ਕੀਰਤਨ ਦੇ ਥੰਮ੍ਹ ਹੋਏ ਨੇ। ਇਸੇ ਤਰ੍ਹਾਂ ਸੰਤ ਬਾਬਾ ਅਤਰ ਸਿੰਘ ਜੀ ਉਤਕ੍ਰਿਸ਼ਟ ਕਿਸਮ ਦਾ ਕੀਰਤਨ ਕਰਦੇ ਸਨ। ਕੀਰਤਨ ਤਾਂ ਹੈ ਹੀ ਆਪਣੇ ਵਿੱਚ ਨਿਰਮੋਲਕ ਹੀਰਾ, ਆਪਣੇ ਆਪ 'ਚ ਇੱਕ ਅਮੋਲਕ ਦਾਤ ਹੈ ਜਿਹਦੇ ਝੋਲੀ 'ਚ ਪੈ ਜਾਏ। ਅੱਗੋਂ ਉਹਨਾਂ ਨੇ ਦਾਤ ਇਹ ਵੰਡੀ, ਹਜ਼ਾਰਾਂ ਪ੍ਰਾਣੀਆਂ ਨੂੰ ਗੁਰਬਾਣੀ ਦੇ ਕੀਰਤਨ ਦੇ ਮਾਧਿਅਮ ਰਾਹੀਂ ਗੁਰੂ ਘਰ ਨਾਲ ਅਤੇ ਗੁਰੂ ਦੀ ਸਿੱਖਿਆ ਨਾਲ, ਗੁਰੂ ਦੇ ਉਪਦੇਸ਼ਾਂ ਨਾਲ, ਸਿੱਖ ਧਰਮ ਦੇ ਨਾਲ ਜੋੜਿਆ, ਉਹਨਾਂ ਦੀ ਸ਼ਰਧਾ ਨੂੰ ਹੋਰ ਪੱਕਾ ਕੀਤਾ, ਮਜ਼ਬੂਤ ਕੀਤਾ। ਇਹ ਸੰਤ ਅਤਰ ਸਿੰਘ ਜੀ ਮਹਾਰਾਜ ਦੀ ਬਹੁਤ ਵੱਡੀ ਦੇਣ ਹੈ। ਫਿਰ ਮੈਂ ਗੱਲ ਕਰਦਾ ਸੀ ਕਿ ਇਹ ਤਾਂ ਹੋ ਗਿਆ ਧਾਰਮਿਕ ਖੇਤਰ ਦਾ ਉਹਨਾਂ ਦਾ ਕੰਮ, ਇੱਕ ਖੇਤਰ ਮੁੱਕਾ ਹਾਲੇ ਧਾਰਮਿਕ ਖੇਤਰ। ਫਿਰ ਆ ਜਾਓ ਸਮਾਜਿਕ ਖੇਤਰ। ਸਮਾਜਿਕ ਖੇਤਰ ਵਿੱਚ ਜਿਹੜੀਆਂ ਬੁਰਾਈਆਂ ਸਨ, ਛੂਤ ਛਾਤ, ਜ਼ਾਤ ਪਾਤ, ਊਚ ਨੀਚ, ਕੁੜੀਆਂ ਨਾਲ ਵਿਤਕਰਾ ਅਤੇ ਇਸ ਤਰ੍ਹਾਂ ਦੇ ਹੋਰ ਫੋਕੇ ਕਰਮਕਾਂਡ, ਸਨਾਤਨੀ ਰਸਮਾਂ, ਇਹਨਾਂ ਦੀ ਉਹਨਾਂ ਨੇ ਮੁਖਾਲਫਤ ਕੀਤੀ ਔਰ ਇੱਕ ਸਿੱਧੇ ਰਸਤੇ 'ਤੇ ਤੋਰਨ ਲਈ ਉਹਨਾਂ ਨੇ ਸਾਦੇ ਵਿਆਹ ਕਰਨੇ, ਕੁੜੀਆਂ ਨੂੰ ਵਿੱਦਿਆ ਉਸ ਸਮੇਂ ਵਿੱਚ ਜਿਹੜੀ ਬਹੁਤ ਵੱਡੀ ਇਹ ਵਿੱਦਿਆ ਦੇ ਉਹਨਾਂ ਦੇ ਕੰਟਰੀਬਿਊਸ਼ਨ, ਉਹਦੇ ਵਿੱਚ ਇਹਦਾ ਜ਼ਿਕਰ ਖੁੱਲ੍ਹ ਕੇ ਕਰੂੰਗਾ, ਇਸ਼ਾਰਾ ਮਾਤਰ। ਉਹਨਾਂ ਨੇ ਲੜਕੀਆਂ ਦੀ ਵਿੱਦਿਆ ਲਈ ਜੋ ਕਾਰਜ ਕੀਤੇ, ਸਿਰ ਸੀਸ ਝੁਕਦਾ ਉਹਨਾਂ ਦੇ ਅੱਗੇ। ਉਹ ਉਹ ਬੜੇ ਦੂਰ ਦ੍ਰਿਸ਼ਟੀ ਵਾਲੇ ਮਹਾਂਪੁਰਸ਼ ਸਨ। ਮਹਾਂਪੁਰਸ਼ ਦਾ ਮਤਲਬ ਹੀ ਹੈ ਜਿਹੜਾ ਆਮ ਮਨੁੱਖਾਂ ਤੋਂ ਭਿੰਨ ਹੈ ਅਤੇ ਉਹਦੀ ਕਥਨੀ ਅਤੇ ਕਰਨੀ ਵਿੱਚ ਕੋਈ ਫਰਕ ਨਹੀਂ, ਅਤੇ ਉਹ ਸਮਾਜ ਲਈ ਰਾਹ ਦਸੇਰਾ, ਸਮਾਜ ਲਈ ਕੁਝ ਕਰਕੇ ਜਾਂਦਾ ਹੈ, ਆਪਣਾ ਜੀਵਨ ਲੇਖੇ ਲਾ ਦਿੰਦਾ। ਉਹ ਆਪ ਆਪ ਲਈ ਨਹੀਂ ਜਿਉਂਦਾ। ਬ੍ਰਹਮ ਗਿਆਨੀ ਗੁਰੂ ਅਰਜਨ ਦੇਵ ਜੀ ਮਹਾਰਾਜ ਡੈਫੀਨੇਸ਼ਨ ਦੇ ਗਏ ਨਾ, ਬ੍ਰਹਮ ਗਿਆਨੀ ਬਾਬਾ ਅਤਰ ਸਿੰਘ ਜੀ ਮਹਾਰਾਜ ਵਸਤੂ ਨੇ, ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ। ਉਮਾਹ ਦਾ ਮਤਲਬ ਹੁੰਦਾ ਚਾਅ। ਬ੍ਰਹਮ ਗਿਆਨੀ ਨੂੰ ਤਾਂ ਚਾਅ ਹੀ ਚੜ੍ਹਿਆ ਰਹਿੰਦਾ ਕਿ ਉਹ ਪਰਉਪਕਾਰੀ ਕਾਰਜ ਕਰੇ। ਪਰਉਪਕਾਰ ਦਾ ਮਤਲਬ ਹੁੰਦਾ ਜਿਹੜੇ ਦੇ ਨਾਲ ਪਰ ਮਨੇ ਦੂਸਰੇ ਦਾ ਭਲਾ ਹੋਵੇ, ਆਪਣਾ ਨਹੀਂ ਉਹ ਸੋਚਦੇ। ਆਪਣਾ ਆਪ ਤਾਂ ਉਹਨਾਂ ਨੇ ਅਕਾਲ ਪੁਰਖ ਨੂੰ ਸੌਂਪਿਆ ਹੋਇਆ ਹੁੰਦਾ। ਤੂੰ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਉਹ ਫਿਰ ਬੰਦਾ ਬਣ ਕੇ ਅਕਾਲ ਪੁਰਖ ਦਾ ਬੰਦਾ, ਬੰਦਾ ਹੁੰਦਾ ਗੁਲਾਮ, ਸੇਵਕ, ਦਾਸ, ਸ਼ਰਧਾਲੂ, ਪੈਰੋਕਾਰ, ਉਪਦੇਸ਼ਾਂ 'ਤੇ ਚੱਲਣ ਵਾਲਾ, ਗੁਰੂ ਦੇ ਮਾਰਗ 'ਤੇ ਚੱਲਣ ਵਾਲਾ, ਚਰਨ ਚਲੋ ਮਾਰਗ ਗੋਬਿੰਦ। ਇਸ ਤਰ੍ਹਾਂ ਸੰਤ ਅਤਰ ਸਿੰਘ ਜੀ ਮਹਾਰਾਜ ਗੁਰਬਾਣੀ ਦਾ ਪ੍ਰਚਾਰ ਕਰਦੇ। ਇਹ ਹੋ ਗਏ ਦੋ ਖੇਤਰ, ਧਾਰਮਿਕ ਖੇਤਰ ਅਤੇ ਸਮਾਜਿਕ ਖੇਤਰ। ਹੁਣ ਗੱਲ ਕਰਦੇ ਹਾਂ ਜਿਹੜਾ ਬਹੁਤ ਐਕਸਲੈਂਟ ਕੰਮ ਉਹਨਾਂ ਨੇ ਕੀਤਾ, ਜਿਹੜਾ ਉਸ ਜ਼ਮਾਨੇ ਵਿੱਚ ਕਿੱਡੀ ਵੱਡੀ ਸੋਚ ਹੈ ਕਿ ਐਜੂਕੇਸ਼ਨ, ਜਿਹਨੂੰ ਅੱਜ ਕਹਿੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲ ਪੱਧਰ ਦੇ ਉੱਤੇ ਐਜੂਕੇਸ਼ਨ ਐਂਡ ਹੈਲਥ, ਇਹਨਾਂ ਦੋਹਾਂ ਖੇਤਰਾਂ ਵਿੱਚ ਕੰਮ ਕਰਨੇ ਚਾਹੀਦੇ ਆ। ਔਰ ਕਰ ਵੀ ਰਹੀ ਹੈ ਸ਼੍ਰੋਮਣੀ ਕਮੇਟੀ, ਹੁਣ ਸ਼ੁਰੂ ਕੀਤਾ, ਹੁਣ ਕੋਈ ਥੋੜ੍ਹੀ ਜਿਹੀ ਜਾਗ੍ਰਿਤੀ ਆਈ ਹੈ, ਹੁਣ ਇਸ ਬੰਨੇ ਥੋੜ੍ਹਾ ਜਿਹਾ ਇੱਕ ਨਵੀਂ ਸੋਚ ਪਨਪਣ ਲੱਗੀ ਹੈ ਸਿੱਖਾਂ ਵਿੱਚ ਕਿ ਸਾਡੀ ਜਿਵੇਂ ਹੁਣ ਫੈਸਲਾ ਕੀਤਾ ਕਿ ਆਈ ਏ ਐਸ ਅਤੇ ਆਈ ਪੀ ਐਸ ਬੱਚੇ ਜਿਹੜੇ ਬਣਨਾ ਚਾਹੁੰਦੇ ਨੇ ਜਾਂ ਉੱਧਰ ਜਾਣਾ ਚਾਹੁੰਦੇ ਨੇ, ਉਹਨਾਂ ਦੀ ਟ੍ਰੇਨਿੰਗ ਫਰੀ ਦੇਣ ਵਾਸਤੇ ਸ਼੍ਰੋਮਣੀ ਕਮੇਟੀ ਵੀ ਅੱਗੇ ਆਈ ਹੈ ਅਤੇ ਹੋਰ ਪੰਥਕ ਸੰਸਥਾਵਾਂ ਜਿਹੜੀਆਂ ਉਹ ਵੀ ਅੱਗੇ ਆ ਰਹੀਆਂ। ਚੰਗੀ ਗੱਲ ਹੈ। ਇਹ ਸੋਚ ਸੀ ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਦੀ ਉਸ ਵੇਲੇ ਦੀ। ਦੇਖੋ ਕਿੱਡੀ ਉਹਨਾਂ ਦੀ ਸ਼ੋਹਰਤ ਸੀ। ਜਦੋਂ ਸ਼ੋਹਰਤ ਐਵੇਂ ਨਹੀਂ ਫੈਲਦੀ, ਜਦੋਂ ਕੋਈ ਕੰਮ ਕਰੇ। ਪੰਡਿਤ ਮਦਨ ਮੋਹਨ ਮਾਲਵੀਆ, ਬਨਾਰਸ ਹਿੰਦੁਸਤਾਨ ਦਾ ਬਹੁਤ ਪਵਿੱਤਰ ਸ਼ਹਿਰ ਹੈ, ਬਨਾਰਸ ਹਿੰਦੂ ਧਰਮ ਦਾ ਗੜ੍ਹ ਹੈ। ਬਨਾਰਸ ਨੂੰ ਮਹਾ ਪਵਿੱਤਰ ਯਾਨੀ ਕਾਸ਼ੀ ਵੀ ਕਹਿੰਦੇ ਆ, ਵਾਰਾਣਸੀ ਵੀ ਕਹਿੰਦੇ ਆ, ਬਨਾਰਸ ਵੀ ਕਹਿੰਦੇ ਆ, ਬੜੇ ਨਾਂ ਨੇ ਇਹਦੇ। ਅਤੇ ਹਿੰਦੂ ਧਰਮ ਵਿੱਚ ਇਹਦਾ ਬਹੁਤ ਉੱਚਾ ਸਥਾਨ ਹੈ। ਉੱਥੇ ਇੱਕ ਫੈਸਲਾ ਹੋਇਆ ਉਦੋਂ ਹਿੰਦੂ ਜਿਹੜੇ ਆਗੂ ਸਨ ਉਹਨਾਂ ਨੇ ਕੀਤਾ, ਜਿਨ੍ਹਾਂ 'ਚ ਪ੍ਰਮੁੱਖ ਸਨ ਆਜ਼ਾਦੀ ਘੁਲਾਟੀਏ ਅਤੇ ਕਾਂਗਰਸ ਦੇ ਉੱਘੇ ਆਗੂ ਪੰਡਿਤ ਮਦਨ ਮੋਹਨ ਮਾਲਵੀਆ। ਉਹਨਾਂ ਨੇ ਕਿਹਾ ਹਿੰਦੂਆਂ ਦੀ ਜਿਵੇਂ ਜਾਮੀਆ ਮਿਲੀਆ ਜਾਂ ਜਿਹੜੀ ਉਹ ਦੂਸਰੀ ਯੂਨੀਵਰਸਿਟੀ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਬਣੀ ਹੈ, ਇਸੇ ਤਰ੍ਹਾਂ ਹਿੰਦੂਆਂ ਦੀ ਇੱਕ ਯੂਨੀਵਰਸਿਟੀ ਬਣੀ ਬਹੁਤ ਉੱਚ ਪੱਧਰ ਦੀ, ਅਤੇ ਉਹ ਬਣੇ ਵੀ ਬਨਾਰਸ ਵਿੱਚ। ਉਹ ਬਣਾਉਣ ਦਾ ਫੈਸਲਾ ਹੋ ਗਿਆ। ਉਹਦਾ ਨਾਂ ਫਿਰ ਉਹਨਾਂ ਨੇ ਤਜਵੀਜ਼ ਕਰ ਲਿਆ ਬਨਾਰਸ ਹਿੰਦੂ ਯੂਨੀਵਰਸਿਟੀ ਵਾਰਾਣਸੀ। ਫਿਰ ਇਹ ਸਾਰੇ ਹਿੰਦੂ ਆਗੂ ਇਕੱਤਰ ਹੋਏ, ਜਿਹਦੇ ਵਿੱਚ ਮੁੱਖ ਸਨ ਪੰਡਿਤ ਮਦਨ ਮੋਹਨ ਮਾਲਵੀਆ, ਜਿਨ੍ਹਾਂ ਦਾ ਪੰਡਿਤ ਨਹਿਰੂ ਬਹੁਤ ਸਤਿਕਾਰ ਕਰਦੇ ਸਨ। ਉਸ ਵੇਲੇ ਆਗੂ ਇਹ ਸਨ ਮਹਾਤਮਾ ਗਾਂਧੀ ਦੇ ਨਾਲ ਚੱਲਣ ਵਾਲੇ ਪੰਡਿਤ ਜਵਾਹਰ ਲਾਲ ਨਹਿਰੂ, ਮੋਤੀ ਲਾਲ ਨਹਿਰੂ, ਪੰਡਿਤ ਮਦਨ ਮੋਹਨ ਮਾਲਵੀਆ, ਕ੍ਰਿਸ਼ਨ ਚੰਦ ਆਪਣੇ ਵੱਲਭ ਭਾਈ ਪਟੇਲ ਅਤੇ ਪੰਤ, ਅਤੇ ਇਹ ਇਹ ਸਾਰੇ ਆਗੂ ਸਨ ਜਿਹੜੇ ਉਦੋਂ ਕਾਂਗਰਸ ਦੇ। ਇਹਨਾਂ ਨੇ ਫਿਰ ਵਿਚਾਰ ਕੀਤੀ ਕਿ ਕਿਸੇ ਬਹੁਤ ਵੱਡੀ ਸ਼ਖਸੀਅਤ ਤੋਂ, ਪੰਡਿਤ ਮਦਨ ਮੋਹਨ ਮਾਲਵੀਆ ਨੇ ਕਿਹਾ ਕਿ ਕਿਸੇ ਵੱਡੀ ਸ਼ਖਸੀਅਤ, ਸਾਰੇ ਹਿੰਦੁਸਤਾਨ 'ਚ ਨਿਗਾਹ ਮਾਰੋ। ਹੁਣ ਥੋੜ੍ਹੇ ਸੰਤ ਮਹਾਤਮਾ ਸਨ ਉਸ ਵੇਲੇ, ਕਿੱਡਾ ਮਾਣ ਗਿਆ ਸਿੱਖ ਕੌਮ ਨੂੰ, ਥੋੜ੍ਹੇ ਮਹਾਂਪੁਰਖ ਸਨ, ਬਹੁਤ ਮਹਾਂਪੁਰਖ ਸਨ, ਹਿੰਦੂਆਂ ਦੇ ਵਿੱਚ ਆਪਣੇ 'ਚ ਹੀ ਬਹੁਤ ਸਨ। ਉਹਨਾਂ ਨੇ ਕਿਹਾ ਦ੍ਰਿਸ਼ਟੀ ਮਾਰੋ, ਵਿਚਾਰ ਕਰੋ। ਮੀਟਿੰਗ ਦੇ ਵਿੱਚ ਵਿਚਾਰ ਕੀਤਾ, ਦੋ ਘੰਟੇ ਮੀਟਿੰਗ ਚੱਲੀ। ਅਖੀਰ ਇਹ ਫੈਸਲਾ ਹੋਇਆ ਸਰਬਸੰਮਤੀ ਨਾਲ ਕਿ ਇਸ ਵੇਲੇ ਅਗਰ ਕੋਈ ਸਹੀ ਚੋਣ ਹੈ ਇਹਦਾ ਨੀਂਹ ਪੱਥਰ ਰੱਖਣ ਦੇ ਸੰਬੰਧ ਵਿੱਚ, ਤੇ ਉਹ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਨੇ।
ਪੰਡਿਤ ਮਦਨ ਮੋਹਨ ਮਾਲਵੀਆ ਆਪ ਚੱਲ ਕੇ ਆਪਣਾ ਡੈਲੀਗੇਸ਼ਨ ਲੈ ਕੇ ਆਪਣੇ ਸਾਥੀਆਂ ਸਮੇਤ ਸੰਤ ਅਤਰ ਸਿੰਘ ਮਹਾਰਾਜ ਜਿੱਥੇ ਵੀ ਸਨ ਉਹਨਾਂ ਕੋਲ ਪਹੁੰਚੇ ਪੰਜਾਬ। ਉਹਨਾਂ ਨੂੰ ਬੇਨਤੀ ਕੀਤੀ, ਬੇਨਤੀ ਸੰਤਾਂ ਨੇ ਪ੍ਰਵਾਨ ਕੀਤੀ। ਬੜੇ ਸ਼ਾਹਾਨਾ ਢੰਗ ਨਾਲ ਸੰਤਾਂ ਨੂੰ ਲਿਜਾਇਆ ਗਿਆ। ਉੱਥੇ ਉਹਨਾਂ ਦਾ ਬਹੁਤ ਸ਼ਾਹਾਨਾ ਫੁੱਲਾਂ ਦੇ ਹਾਰਾਂ ਨਾਲ, ਫੁੱਲ ਪੱਤੀਆਂ, ਬੈਂਡ ਵਾਜਿਆਂ ਨਾਲ ਸਵਾਗਤ ਕੀਤਾ ਗਿਆ, ਵੱਖ ਠਹਿਰਾਇਆ ਗਿਆ ਤੇ ਉੱਥੇ ਫੇਰ ਉਹਦਾ ਨੀਂਹ ਪੱਥਰ ਜਿਹੜਾ ਬਨਾਰਸ ਹਿੰਦੂ ਯੂਨੀਵਰਸਿਟੀ ਦਾ, ਜਿਹੜੀ ਦੇਸ਼ ਦੀ ਸਭ ਤੋਂ ਪੁਰਾਤਨ ਯੂਨੀਵਰਸਿਟੀਆਂ ਚੋਂ ਇੱਕ ਯੂਨੀਵਰਸਿਟੀ ਹੈ, ਟਾਪ ਦੀ ਯੂਨੀਵਰਸਿਟੀ, ਔਰ ਜਿੱਥੇ ਸੰਸਕ੍ਰਿਤ ਦੀ ਪੜ੍ਹਾਈ ਖਾਸ ਤੌਰ 'ਤੇ ਕਰਵਾਈ ਜਾਂਦੀ ਹੈ। ਬਾਕੀ ਸਾਰੀਆਂ ਜਿਹੜੀਆਂ ਫੈਕਲਟੀਜ਼ ਉਹ ਉਹ ਵੀ ਹੈਗੀਆਂ ਨੇ, ਪਰ ਦੇਸ਼ ਦੀ ਬਹੁਤ ਵੱਡੀ ਯੂਨੀਵਰਸਿਟੀ ਹੈ। ਉਹਦਾ ਫਿਰ ਨੀਂਹ ਪੱਥਰ ਸੰਤ ਅਤਰ ਸਿੰਘ ਜੀ ਮਹਾਰਾਜ ਨੇ ਅਰਦਾਸਾਂ ਸੋਧ ਕੇ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਇਹ ਰੱਖਿਆ। ਇਹ ਕਿੱਡੀ ਵੱਡੀ ਮਾਣ ਵਾਲੀ ਗੱਲ ਹੈ। ਫਿਰ ਜਾਰਜ ਪੰਚਮ ਆਏ, ਅੰਗਰੇਜ਼ ਜਿਹੜੇ ਸੀ delhi, ਉੱਥੇ ਸਾਰੇ ਧਰਮਾਂ ਦੇ, ਦੇਖੋ ਕਿੱਡੀ ਵੱਡੀ ਦੇਣ, ਸਾਰੇ ਧਰਮਾਂ ਦੇ ਆਗੂ ਸੱਦੇ। ਸਿੱਖਾਂ ਵਿੱਚੋਂ ਰਿਪਰੈਜ਼ੈਂਟ ਕੀਤਾ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ ਨੇ। ਉਹਨਾਂ ਨੇ ਕਿਹਾ ਸਾਰੇ ਆਪੋ ਆਪਣੇ ਧਰਮ ਗ੍ਰੰਥ ਲਿਆਓ। ਸਾਰੇ ਧਰਮ ਗ੍ਰੰਥ ਪੂਜਨੀਕ ਨੇ, ਪੂਜਣਯੋਗ ਨੇ, ਗਿਆਨ ਆ ਉਹਨਾਂ ਵਿੱਚ, ਮਨੁੱਖਤਾ ਲਈ ਉਹਨਾਂ ਵਿੱਚ ਚਾਨਣ ਹੈ, ਚਾਨਣ ਵਾਲੀਆਂ ਗੱਲਾਂ ਨੇ, ਰੌਸ਼ਨੀਆਂ ਵਾਲੀਆਂ ਗੱਲਾਂ ਨੇ। ਪਰ ਕੋਈ ਕਿਸੇ ਤਰੀਕੇ ਨਾਲ ਲਈ ਜਾਵੇ, ਕੋਈ ਕਿਸੇ ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਆਕਾਰ ਵੱਡਾ ਹੈ ਤੇ ਅਸੀਂ ਸ਼ਬਦ ਗੁਰੂ ਮੰਨਦੇ ਹਾਂ, ਇਸ ਕਰਕੇ ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ ਜਿਹੜੇ ਸਨ ਉਹ ਉਹ ਸਿੱਖਾਂ ਵੱਲੋਂ ਉਹ ਨੁਮਾਇੰਦੇ ਸਨ। ਉਸ ਪੈਰੇਡ ਹੋਣੀ ਸੀ delhi ਵਿੱਚ, ਬੜੀ ਸ਼ਾਹਾਨਾ ਪਰੇਡ ਸੀ ਜਿਹਨੂੰ ਦੇਖਣ ਲਈ ਹਜ਼ਾਰਾਂ ਲੋਕ ਸੜਕ ਦੇ ਦੋਵੇਂ ਪਾਸੇ ਖੜ੍ਹੇ ਸਨ। ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ ਜਿਹੜੇ ਸਨ ਉਹ ਹਾਥੀ 'ਤੇ ਸਵਾਰ ਸਨ ਤੇ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਜਿਹੜੀ ਸੀ ਉਹ ਬਹੁਤ ਸੁੰਦਰ ਢੰਗ ਨਾਲ ਸ਼ੋਭਾਇਮਾਨ ਸੀ। ਫਿਰ ਉਹ ਉਤਰ ਆਏ, ਫਿਰ ਉਹਨਾਂ ਨੇ ਸੀਸ 'ਤੇ ਉਹ ਜਿਹੜੀ ਸੀ ਗੁਰੂ ਗ੍ਰੰਥ ਸਾਹਿਬ ਦੀ ਬੀੜ, ਪਾਵਨ ਬੀੜ ਉਹ ਲਈ ਤੇ ਉੱਤੇ ਫੁੱਲ ਪੱਤਿਆਂ ਦੀ ਵਰਖਾ ਹੋਵੇ ਤੇ ਅੱਗੇ ਘੜਿਆਲ ਵੱਜੇ, ਸ਼ੰਖ ਪੂਰਿਆ ਜਾਵੇ, ਚੌਰ ਝੁਲਦੇ ਆਉਣ। ਤੇ ਉਹ ਜਾਰਜ ਪੰਚਮ ਦੇਖ ਕੇ ਹੈਰਾਨ ਹੋ ਗਿਆ। ਉੱਥੇ ਸੰਤ ਅਤਰ ਸਿੰਘ ਜੀ ਮਹਾਰਾਜ ਨੇ ਜਦੋਂ ਉਹਦੇ ਕੋਲ ਦੀ ਲੰਘਣ ਲੱਗੇ ਤੇ ਉੱਚੀ ਆਵਾਜ਼ ਵਿੱਚ ਸ਼ਬਦ ਪੜ੍ਹਿਆ, ਜਿਹਦੀ ਗੂੰਜ ਸੁਣ ਕੇ ਉਹ ਆਨੰਦਿਤ ਹੋ ਉੱਠਿਆ। ਉਹਨੇ ਉਹਦਾ ਮਤਲਬ ਪੁੱਛਿਆ। ਉਹਨਾਂ ਨੇ ਸ਼ਬਦ ਪੜ੍ਹਿਆ, ਕੋਊ ਹਰ ਸਮਾਨ ਨਹੀਂ ਰਾਜਾ, ਕੋਊ ਹਰ ਸਮਾਨ ਨਹੀਂ ਰਾਜਾ, ਰੱਬ ਦੇ ਬਰਾਬਰ ਕੋਈ ਰਾਜਾ ਨਹੀਂ। ਇਹ ਭੂਪਤ, ਭੂਪਤ ਦਾ ਮਤਲਬ ਵੀ ਰਾਜਾ ਹੀ ਹੁੰਦਾ, ਹਿੰਦੀ ਦਾ ਲਫ਼ਜ਼ ਹੈ। ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦੇ ਵਾਜਾ।
ਇਹ ਜਿਹੜੇ ਰਾਜੇ ਨੇ ਦੁਨਿਆਵੀ, ਇਹ ਤਾਂ ਚਾਰ ਦਿਨਾਂ ਦੇ ਰਾਜੇ ਨੇ, ਅੱਜ ਹੈਗੇ ਕੱਲ੍ਹ ਹੈ ਨਹੀਂ। ਜਦੋਂ ਸਰੀਰ ਖਤਮ ਹੋ ਗਿਆ, ਉਹਦਾ ਨਾਮ ਹੀ ਖਤਮ ਹੋ ਗਿਆ, ਕੁਝ ਚਿਰ ਰਹਿੰਦਾ, ਬਾਅਦ 'ਚ ਲੋਕ ਭੁੱਲ ਭੁਲਾ ਜਾਂਦੇ ਨੇ। ਪਰ ਜੇ ਨਿਸ਼ਚਲ ਰਾਜ ਹੈ, ਜੇ ਅਟਲ ਰਾਜ ਹੈ, ਜੇ ਪੱਕਾ ਰਾਜ ਹੈ ਕਿਸੇ ਦਾ, ਤਾਂ ਉਹ ਸਿਰਫ ਅਕਾਲ ਪੁਰਖ ਦਾ ਹੀ ਹੈ। ਇਹ ਜਦੋਂ ਆਵਾਜ਼ਾਂ ਸੁਣਿਆ, ਕੀਰਤਨ ਸੁਣਿਆ ਤੇ ਕੀਲਿਆ ਗਿਆ ਤੇ ਉਹਨੇ ਪੁੱਛਿਆ ਵੀ ਇਹਦਾ ਅਰਥ ਕੀ ਹੈ। ਅੰਗਰੇਜ਼ੀ ਵਿੱਚ ਉਹਨੂੰ ਸਮਝਾਇਆ ਗਿਆ। ਕਹਿੰਦੇ ਨੇ ਕਿ ਚਰਨੀਂ ਢਹਿ ਪਿਆ। ਜਾਰਜ ਪੰਚਮ ਨੇ ਸਾਰੇ ਧਰਮ, ਉਹਨੇ ਕਿਹਾ ਸਰਬ, ਜਿਵੇਂ ਕਿਹਾ ਨਾ ਗੁਰੂ ਸਾਹਿਬ ਨੇ, ਸਰਬ ਧਰਮ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਉਹ ਕਹਿੰਦੇ ਸਾਰੇ ਧਰਮਾਂ ਚੋਂ ਜੇ ਕਿਸੇ ਨਜ਼ਾਰੇ ਨੇ ਆਹ ਜਿਹੜਾ ਧਾਰਮਿਕ ਇੱਕ ਨਗਰ ਕੀਰਤਨ ਗਿਆ ਜਾਂ ਇੱਕ ਸ਼ੋਭਾ ਯਾਤਰਾ ਗਈ ਹੈ, ਜੋ ਮਰਜ਼ੀ ਕਹਿ ਲਓ, ਧਾਰਮਿਕ ਪ੍ਰੋਸੈਸ਼ਨ ਗਿਆ, ਇਹਦੇ ਵਿੱਚੋਂ ਜੇ ਕੋਈ ਜਲਾਓ ਸੀ ਰੱਬੀ, ਅਗੰਮੀ, ਅਲੌਕਿਕ, ਤੇ ਮੇਰੇ ਅਬੋਲ ਅਵਸਥਾ ਕਹਿੰਦੇ ਮੇਰੀ, ਤੇ ਉਹ ਉਹ ਸੈਗਮੈਂਟ ਸੀ ਜਿੱਥੋਂ ਦੀ ਸੰਤ ਅਤਰ ਸਿੰਘ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਆਪਣੇ ਸੀਸ 'ਤੇ ਸੁਭਾਇਮਾਨ ਕਰਕੇ ਇਹ ਸ਼ਬਦ ਪੜ੍ਹਦੇ ਹੋਏ ਲੰਘੇ ਤੇ ਮੈਨੂੰ ਬਹੁਤ ਇਹਦੇ ਤੋਂ ਗਿਆਨ ਪ੍ਰਾਪਤ ਹੋਇਆ। ਇਹ ਹੈ ਉਹਨਾਂ ਦੀ ਅਜ਼ੀਮ ਦੇਣ। ਫਿਰ ਉਹਨਾਂ ਨੇ ਐਜੂਕੇਸ਼ਨ ਦੀ ਲੋੜ ਨੂੰ ਮਹਿਸੂਸ ਕਰਦੇ ਹੋਏ ਇਹ ਕਿਹਾ ਵੀ ਵਿੱਦਿਆ, ਗੁਰੂ ਨਾਨਕ ਸਾਹਿਬ ਨੇ ਕਿਹਾ ਨਾ, ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾ ਸਿਰ ਸੰਜੋਗ ਹਨ। ਅੱਖਰਾਂ ਦੀ ਸਾਰੀ ਕਰਾਮਾਤ ਹੈ। ਉਹਨਾਂ ਨੇ ਫਿਰ ਸਭ ਤੋਂ ਪਹਿਲਾਂ ਵਿੱਦਿਆ ਵੱਲ ਧਿਆਨ ਦਿੱਤਾ। ਇਹ ਉਹਨਾਂ ਦੀ ਬਹੁਤ ਵੱਡੀ ਦੇਣ ਹੈ ਉਸ ਸਮੇਂ ਜਦੋਂ ਕੋਈ ਸਕੂਲਾਂ ਸਕੂਲਾਂ ਕਾਲਜਾਂ ਵੱਲ ਬਹੁਤਾ ਧਿਆਨ ਨਹੀਂ ਸੀ ਦਿੰਦਾ। ਪਹਿਲਾ ਸਕੂਲ ਉਹਨਾਂ ਨੇ ਲੜਕਿਆਂ ਵਾਸਤੇ ਆਪਣੇ ਪਿੰਡ ਚੀਮਾ ਬਣਾਇਆ। ਉਸ ਤੋਂ ਬਾਅਦ ਉਹਨਾਂ ਨੇ ਦੇਖੋ ਕਿੱਡੀ ਵੱਡੀ ਸੋਚ ਸੀ, ਉਹਨਾਂ ਨੇ ਕਿਹਾ ਲੜਕੀਆਂ ਨੂੰ ਕਿਉਂ ਪਿੱਛੇ ਰੱਖਿਆ ਜਾਵੇ। ਲੜਕੀਆਂ ਲਈ ਵੀ ਉਹਨਾਂ ਨੇ ਫਿਰ ਇੱਕ ਸਕੂਲ ਨਾਲ ਹੀ ਲੜਕੀਆਂ ਦੀ ਵਿੱਦਿਆ 'ਤੇ ਜ਼ੋਰ ਦਿੱਤਾ ਔਰ ਘਰਦਿਆਂ ਨੂੰ ਪ੍ਰੇਰਨਾ ਕੀਤੀ, ਲੋਕਾਂ ਦੇ ਘਰਦਿਆਂ ਨੂੰ, ਭਈ ਜਿੰਨਾ ਅਧਿਕਾਰ ਮੁੰਡਿਆਂ ਦਾ ਪੜ੍ਹਨ ਦਾ ਉਨਾ ਹੀ ਕੁੜੀਆਂ ਦਾ। ਕੰਨਿਆ ਪਾਠਸ਼ਾਲਾਵਾਂ ਵੀ ਬਣਾਈਆਂ ਅਤੇ ਉਸ ਤੋਂ ਬਾਅਦ ਉਹਨਾਂ ਨੇ ਕਾਲਜਾਂ ਵੱਲ ਧਿਆਨ ਦਿੱਤਾ। ਉਹਨਾਂ ਨੇ ਕਾਲਜ ਬਣਾਏ, ਬਹੁਤ ਸਾਰੇ ਕਾਲਜ ਬਣਾਏ, ਗੁਰਮਤਿ ਸੰਗੀਤ ਵਿਦਿਆਲੇ ਬਣਾਏ। ਦਮਦਮਾ ਸਾਹਿਬ ਤਲਵੰਡੀ ਸਾਬੋ ਜਿਹੜਾ ਪੰਜਵਾਂ ਤਖਤ ਹੈ, ਉੱਥੇ ਮਸਤੂਆਣਾ ਬੁੰਗਾ ਹੈ, ਉਹ ਵਿੱਦਿਆ ਦੇ ਪ੍ਰਚਾਰ ਦਾ ਕੇਂਦਰ ਹੈ, ਜਿੱਥੇ ਧਾਰਮਿਕ ਵਿੱਦਿਆ, ਹੋਰ ਹਰ ਤਰ੍ਹਾਂ ਦੀ ਵਿੱਦਿਆ ਉਹ ਅੱਜ ਵੀ ਦਿੱਤੀ ਜਾਂਦੀ ਹੈ। ਵੋਕੇਸ਼ਨਲ ਵਿੱਦਿਆ, ਕਿੱਤਾ ਮੁਖੀ ਵਿੱਦਿਆ ਜਿਹੜੀ ਜਿਹਨੂੰ ਕਹਿੰਦੇ ਆ, ਹੋਰ ਹਰ ਤਰ੍ਹਾਂ ਦੇ ਹੁਨਰ ਜਿਹੜੇ ਨੇ, ਜਿਹੜੇ ਅੱਜ ਦੇ ਜ਼ਿੰਦਗੀ ਵਿੱਚ ਮਨੁੱਖ ਨੂੰ ਆਰਥਿਕ ਤੌਰ 'ਤੇ ਪੈਰਾਂ ਸਿਰ ਕਰਨ ਦੇ ਕੰਮ ਆਉਂਦੇ ਨੇ, ਉਹ ਸਾਰਿਆਂ ਦੀ ਤਾਲੀਮ ਦਿੱਤੀ ਜਾਂਦੀ ਹੈ ਜਿੰਨੇ ਵੀ। ਅੱਛਾ, ਫਿਰ ਸਭ ਤੋਂ ਵੱਡੀ ਜਿਹੜੀ ਉਹਨਾਂ ਦੀ ਗੱਲ, ਉਹਨਾਂ ਨੇ ਫਿਰ ਇੱਕ ਉਹਨਾਂ ਦਾ ਦੇਖੋ ਕਿੱਡਾ ਦੂਰ ਦ੍ਰਿਸ਼ਟੀ ਵਾਲਾ ਸੋਚਣ ਦਾ ਢੰਗ ਸੀ। ਉਹਨਾਂ ਨੇ ਕਿਹਾ ਐਜੂਕੇਸ਼ਨ ਦੇ ਖੇਤਰ ਵਿੱਚ ਇਨਕਲਾਬ ਆਉਣਾ ਚਾਹੀਦਾ, ਪੰਥ ਨਹੀਂ ਲਿਆਏਗਾ ਤਾਂ ਕੌਣ ਲਿਆਏਗਾ? ਸੰਤ ਅਤਰ ਸਿੰਘ ਜੀ ਮਹਾਰਾਜ ਨੂੰ ਇਹ ਕ੍ਰੈਡਿਟ ਜਾਂਦਾ ਹੈ ਕਿ ਉਹਨਾਂ ਨੇ ਫਿਰ ਅਕਾਲ ਅਕੈਡਮੀਆਂ ਦੀ ਸਥਾਪਨਾ ਕੀਤੀ। ਹੁਣ ਜਿਹੜੀ ਬੜੂ ਸਾਹਿਬ ਦੇ ਵਿੱਚ ਬਣੀ ਹੋਈ ਹੈ ਹਿਮਾਚਲ ਪ੍ਰਦੇਸ਼, ਇੰਨੀ ਰਮਣੀਕ, ਉਹਦਾ ਪੂਰੀ ਦੁਨੀਆ 'ਚ ਨਾਂ ਹੈ। ਉਹਦੇ ਬੱਚੇ ਜਦੋਂ ਕੀਰਤਨ ਕਰਦੇ ਨੇ ਤੰਤੀ ਸਾਜ਼ਾਂ ਨਾਲ, ਜਿਹੜੀ ਵਿੱਦਿਆ ਉੱਥੇ ਦਿੱਤੀ ਜਾਂਦੀ ਹੈ, ਜਿਹੜੇ ਬੱਚਿਆਂ ਦੀ ਦੇਖਭਾਲ ਕੀਤੀ ਜਾਂਦੀ ਹੈ ਉਹਨਾਂ ਨੂੰ, ਉਹ ਬੱਚੇ ਉੱਥੋਂ ਪੜ੍ਹ ਕੇ ਬਹੁਤ ਵੱਡੇ ਵੱਡੇ ਅਹੁਦਿਆਂ 'ਤੇ ਲੱਗੇ ਹੋਏ ਨੇ। ਸੀ ਬੀ ਐਸ ਜਿੰਨੇ ਵੀ ਉਹਨਾਂ ਨੇ ਜਾਲ ਵਿਛਾ ਤਾ ਦੇਸ਼ ਵਿੱਚ ਅਕਾਲ ਅਕੈਡਮੀਆਂ ਦਾ, ਉਹ ਕਹਿੰਦੇ ਅਕਾਲ ਪੁਰਖ ਦੇ ਨਾਂ 'ਤੇ ਹੈ। ਤੇ ਬੜੂ ਸਾਹਿਬ ਦੀ ਅਕੈਡਮੀ 'ਤੇ ਤਾਂ ਕਿਆ ਬਾਤ ਹੈ। ਸਾਰੇ ਜਿੰਨੇ ਬੜੂ ਸਾਹਿਬ ਅਕੈਡਮੀਜ਼ ਨੇ ਜਿੱਥੇ ਜਿੱਥੇ ਵੀ ਪੰਜਾਬ 'ਚ ਨੇ, ਸਭ ਤੋਂ ਜ਼ਿਆਦਾ ਪੰਜਾਬ 'ਚ ਨੇ ਛਿਹੱਤਰ, ਇਸ ਤੋਂ ਬਾਅਦ ਫਿਰ delhi ਵਿੱਚ ਇੱਕ ਹੈ, ਫਿਰ ਹਰਿਆਣੇ ਵਿੱਚ ਕਾਫੀ ਨੇ, ਛੇ ਨੇ, ਫਿਰ ਇਸੇ ਤਰ੍ਹਾਂ ਰਾਜਸਥਾਨ ਵਿੱਚ ਹੈ, ਇਸੇ ਤਰ੍ਹਾਂ ਹਿਮਾਚਲ ਪ੍ਰਦੇਸ਼ ਹੋ ਗਿਆ, ਪੰਜਾਬ ਹੋ ਗਿਆ, delhi ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ ਅਤੇ ਦੇਸ਼ ਦੇ ਹੋਰ ਕੁਝ ਖੇਤਰ ਨੇ, ਉਹਨਾਂ ਵਿੱਚ ਵੀ ਇਹ ਜਿਹੜੀਆਂ ਅਕਾਲ ਅਕੈਡਮੀਆਂ ਦਾ ਇੱਕ ਨੈਟਵਰਕ ਹੈ ਪੂਰਾ। ਔਰ ਸਾਰੀ ਵਿੱਦਿਆ ਜਿਹੜੀ ਆ ਲੇਟੈਸਟ, ਮੋਸਟ ਮਾਡਰਨ ਔਰ up to date C B S E ਨਾਲ ਸਾਰੇ ਜਿਹੜੇ ਵਿੱਦਿਅਕ ਅਦਾਰੇ ਅਟੈਚ ਨੇ ਅਤੇ ਉਹ ਬਹੁਤ ਵਧੀਆ ਸਿੱਖਿਆ ਦੇ ਰਹੇ ਨੇ। ਅਤੇ ਉੱਥੇ ਹਾਊਸਿੰਗ ਦਾ ਅਤੇ ਖਾਣ ਪੀਣ ਦਾ, ਮੈਸ ਦਾ ਸਾਰਾ ਪ੍ਰਬੰਧ ਜਿਹੜਾ ਉਹ ਉਹ ਟਰਸਟ ਕਰਦਾ ਹੈ। ਸੰਤ ਅਤਰ ਸਿੰਘ ਜੀ ਮਹਾਰਾਜ ਨੇ ਟਰਸਟ ਬਣਾਇਆ ਹੋਇਆ। ਸਰਦਾਰ ਸੁਖਦੇਵ ਸਿੰਘ ਢੀਂਡਸਾ ਜਿਹੜੇ ਪੋਲੀਟੀਸ਼ੀਅਨ ਵੀ ਨੇ, ਮੈਂ ਉਹਨਾਂ ਦੀ ਇਸ ਗੱਲੋਂ ਪ੍ਰਸ਼ੰਸਾ ਕਰਦਾ ਕਿ ਉਹ ਵੀ ਇਸ ਜਿੱਥੇ ਸੰਤਾਂ ਦੇ ਸ਼ਰਧਾਲੂ ਨੇ ਉੱਥੇ ਇਹਦੇ ਨਾਲ ਜੁੜੇ ਹੋਏ ਨੇ, ਉਹ ਟਰਸਟ ਦੇ ਮੈਂਬਰ ਵੀ ਨੇ, ਅਹੁਦੇਦਾਰ ਵੀ ਨੇ, ਉਹ ਵੀ ਪੂਰਾ ਇੰਟਰਸਟ ਲੈਂਦੇ ਆ ਤਾਂ ਕਿ ਉਹਨਾਂ ਦੇ ਜਿਹੜੇ ਸੁਪਨੇ ਸੀ ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਵਾਲੇ ਦੇ, ਪੰਥ ਦੀ ਮਹਾਨ ਸ਼ਖਸੀਅਤ ਦੇ, ਉਹ ਪੂਰੇ ਕੀਤੇ ਜਾ ਸਕਣ। ਇਹ ਇਹੋ ਜਿਹੀਆਂ ਸ਼ਖਸੀਅਤਾਂ ਕਿਤੇ ਕਿਤੇ ਪੈਦਾ ਹੁੰਦੀਆਂ। ਤੁਹਾਡੇ ਸਾਰਿਆਂ ਨੂੰ ਮਿਲ ਕੇ ਸੀਸ ਝੁਕਾਉਂਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਉਹਨਾਂ ਦਾ ਸੁਪਨਾ ਪੂਰਾ ਹੋਵੇ ਤੇ ਕੌਮ ਹਰ ਤਰੀਕੇ ਨਾਲ ਚੜ੍ਹਦੀ ਕਲਾ ਵਿੱਚ ਜਾਵੇ। ਉਹ ਤਾਂ ਹੀ ਜਾਵੇਗੀ ਜੇ ਅਸੀਂ ਸੰਤ ਅਤਰ ਸਿੰਘ ਜੀ ਦੇ ਦਰਸਾਏ ਹੋਏ ਮਾਰਗ ਨੂੰ ਔਰ ਉਹਨਾਂ ਵੱਲੋਂ ਚਿਤਵੇ ਹੋਏ ਜੋ ਮੰਤਵ ਨੇ, ਉਹ ਉਦੇਸ਼ ਨੇ, ਉਹਨਾਂ ਨੂੰ ਪੂਰਾ ਕਰਨ ਲਈ ਆਪਣੀ ਵੱਲੋਂ ਤਨ ਮਨ ਧਨ ਨਾਲ ਜਿੰਨਾ ਵੀ ਕੋਈ ਕਰ ਸਕਦਾ ਹੈ ਓਨਾ ਯੋਗਦਾਨ ਪਾਈਏ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਧੰਨਵਾਦ।